ਪੌਂਗ ਡੈਮ ਤੋਂ ਇੱਕ ਵਾਰ ਪਾਣੀ ਛੱਡਣ ਦੇ ਕਾਰਨ ਗੁਰਦਾਸਪੁਰ ਦੇ ਨਾਲ ਲੱਗਦੇ ਦਰਿਆ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਗਿਆ ਹੈ ਅਤੇ ਧੁੱਸੀ ਬੰਨ੍ਹ ਕਈ ਜਗ੍ਹਾ ਤੋਂ ਟੁੱਟ ਗਿਆ ਹੈ ਅਤੇ ਕਈ ਕਿਸਾਨ ਅਤੇ ਮਜ਼ਦੂਰ ਪਾਣੀ ਦੇ ਵਿੱਚ ਫਸ ਗਏ ਨੇ। ਧੁੱਸੀ ਬੰਨ੍ਹ ਤੇ ਕਈ ਜਗ੍ਹਾ ਤੇ ਦਰਾਰਾਂ ਪੈਣ ਦੇ ਕਾਰਨ ਹਜ਼ਾਰਾਂ ਖੇਤ ਪਾਣੀ ਦੇ ਵਿੱਚ ਡੁੱਬ ਗਏ ਨੇ, ਜਿਨ੍ਹਾਂ ਦੇ ਵਿੱਚ ਜਗਤਪੁਰ, ਟਾਂਡਾ ਅਤੇ ਦਲੇਲਪੁਰ ਸਮੇਤ ਕਈ ਪਿੰਡਾਂ ਦੇ ਵਿੱਚ ਪਾਣੀ ਆ ਗਿਆ ਹੈ ਅਤੇ ਕਰੀਬ ਵੀਹ ਪਿੰਡਾਂ ਦੇ ਉੱਪਰ ਪਾਣੀ ਦੀ ਮਾਰ ਪਈ ਹੈ। ਇਲਾਕੇ ਦੇ ਲੋਕਾਂ ਨੇ ਆਪਣੇ ਪੱਧਰ ਤੇ ਜੇਸੀਬੀ ਮਸ਼ੀਨਾਂ ਮੰਗਵਾ ਕੇ ਧੁੱਸੀ ਬੰਨ੍ਹ ਦੇ ਪਾੜ ਨੂੰ ਭਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਜਾ ਰਹੀ ਅਤੇ ਉਹ ਆਪਣੇ ਪੱਧਰ ਤੇ ਹੀ ਇਸ ਪਾੜ ਨੂੰ ਭਰਨ ਦੀ ਕੋਸ਼ਿਸ਼ ਕਰ ਰਹੇ ਨੇ। ਉੱਥੇ ਇਸ ਮੌਕੇ ਪਹੁੰਚੇ ਏਡੀਸੀ ਗੁਰਦਾਸਪੁਰ ਨੇ ਕਿਹਾ ਕਿ ਪੌਂਗ ਡੈਮ ਦੇ ਵਿੱਚ ਪਾਣੀ ਛੱਡਣ ਦੇ ਕਾਰਨ ਪਾਣੀ ਗੁਰਦਾਸਪੁਰ ਦੇ ਕਈ ਇਲਾਕਿਆਂ ਦੇ ਵਿੱਚ ਵੜ ਚੁੱਕਿਆ ਹੈ ਅਤੇ ਜਲਦੀ ਇਸ ਨੂੰ ਕੰਟਰੋਲ ਕਰ ਲਿਆ ਜਾਵੇਗਾ।
ਤੁਸੀਂ ਇਹ ਧੁੱਸੀ ਤੇ ਬੰਨ੍ਹ ਨਹੀਂ ਸਕੇ, ਵੱਧ ਤੋਂ ਵੱਧ ਜਿੰਨੀ ਵੀ ਪਿੰਡਾਂ ਦੀ ਹੈਲਪ ਹੋ ਸਕਦੀ ਉਹ ਕਰੋ ਤੁਸੀਂ।
ਹੋ ਸਕਦਾ। ਜਿਹੜੇ ਡੇਰਿਆਂ 'ਚ ਲੋਕ ਫਸੇ ਉਹ ਕੱਢ ਲਓ।
ਹੋਰ ਇਹਦਾ ਕੋਈ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰੋ।
ਕਿੰਨੇ ਕੁ ਲੋਕ ਫਸੇ ਡੇਰੇ ਭਾਜੀ?
ਕੋਈ ਭਾਈ ਪੰਜ ਸੱਤ ਹਜ਼ਾਰ ਬੰਦਾ ਡੇਰੇ 'ਚ, ਪਿੰਡ ਬਹੁਤ ਆ।
ਕੋਈ ਗਿਣਤੀ ਨਹੀਂ ਇੱਥੇ ਕੋਈ ਵੀ। ਬਾਕੀ ਬਹੁਤ ਨੌਜਵਾਨ ਜਿੰਨੇ ਵੀ ਆ, ਸਾਰੇ ਬਹੁਤ ਜ਼ਿਆਦਾ ਮਿਹਨਤ ਕਰਨ ਦੇ ਤੇ ਪ੍ਰਸ਼ਾਸਨ ਦੀ ਕੋਈ ਵੀ ਹੈਲਪ ਨਹੀਂ ਹੈ।
ਆਪਣੇ ਨਾਲ ਮਸ਼ੀਨਾਂ ਲਾਈਆਂ।
ਹਾਂਜੀ, ਚਲੋ ਜੋ ਅੱਗੇ ਚਲੋ ਚੱਲੀ ਯਾਰ, ਕੱਢੀ ਸਮਾਨ ਪਿੰਡੋਂ ਚੋਂ।
ਮੈਡਮ ਅਰੁਣਾ ਚੌਧਰੀ ਆਏ ਅੱਗੇ, ਕਹਿੰਦੇ ਵੀ ਬੋਰੀਆਂ ਲਾ ਲਓ।
ਚਲੋ ਵੇਖ ਛੱਡਿਆ ਤੇ ਕਿੰਨੇ ਇਲਾਕੇ 'ਚ ਮਾਰ ਕਰ ਰਿਹਾ?
ਇਹ ਜਿਹੜਾ ਪਾਣੀ ਹੈ, ਇਹ ਪੌਂਗ ਡੈਮ ਤੋਂ ਆਇਆ। ਪੌਂਗ ਡੈਮ ਦੇ ਵਿੱਚ ਪਾਣੀ ਜਿਹੜਾ ਆ ਉਹ ਉਹਦੇ ਲੈਵਲ ਤੋਂ ਉੱਪਰ ਹੋ ਚੁੱਕਾ ਹੈ, ਇਸ ਕਰਕੇ ਹੌਲੀ ਹੌਲੀ ਛੱਡਿਆ ਜਾ ਰਿਹਾ ਹੈ। ਇਸ ਵੇਲੇ ਜਿਹੜਾ ਹੈ ਇੱਕ ਲੱਖ ਤਰਤਾਲੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਆ ਉਹ ਛੱਡਿਆ ਹੋਇਆ। ਇਸ ਤੋਂ ਇਲਾਵਾ ਜਿਹੜਾ ਚੱਕੀ ਦਰਿਆ ਵਿੱਚ ਵੀ ਪਾਣੀ ਆ ਰਿਹਾ ਤੇ ਇਸ ਵਕਤ ਜਿਹੜਾ ਆ ਸਾਡੇ ਪਿੱਛੇ ਜਿਹੜੀ ਆ ਧੁੱਸੀ ਪੁਲ ਜਿਹੜਾ ਧੁੱਸੀ ਬੰਨ੍ਹ ਆ, ਉਹਦੇ ਉੱਪਰ ਦੀ ਪਾਣੀ ਵਗਦਾ ਪਿਆ ਔਰ ਧੁੱਸੀ ਬੰਨ੍ਹ ਜਿਹੜਾ ਆ ਹੋਰ ਕਈ ਪਾਸਿਓਂ ਜਿਹੜਾ ਆ ਉਹ ਬਰੀਚ ਹੋ ਰਹੀ ਆ। ਨੀਲਮਾ ਜਿਹੜੀ ਆ ਉਹ ਪੁਲੀ ਆ ਜਿਹਦੇ ਰਾਹੀਂ ਇਹ ਪਾਣੀ ਦਰਿਆ ਵਿੱਚ ਜਾਂਦਾ ਸੀ, ਅੱਜ ਇਸ ਵੇਲੇ ਦਰਿਆ ਤੋਂ ਬਾਹਰ ਬੜੀ ਸਪੀਡ ਤੇ ਨਿਕਲਦਾ ਪਿਆ ਤੇ ਸਾਰਾ ਜਿਹੜਾ ਆ ਉਹ ਸਟਾਫ ਆ, ਐਡਮਿਨਿਸਟ੍ਰੇਸ਼ਨ ਜਿਹੜੀ ਆ, ਬਾਕੀ ਮਹਿਕਮੇ ਆ, ਉਹਨੂੰ ਜਿਹੜਾ ਹੈਗਾ ਕਰਦੇ ਪਏ ਨੇ। ਜਿੱਥੇ ਜਿੱਥੇ ਬਰੀਚ ਨੂੰ ਕੀਤਾ ਜਾ ਸਕਦਾ ਪਲੱਗ ਪਲੱਗ ਕਰ ਰਹੇ ਨੇ। ਬਾਕੀ ਲੋਕਾਂ ਨੂੰ ਜਿਹੜਾ ਆ ਉਹ ਰੈਸਕਿਊ ਕੀਤਾ ਜਾ ਰਿਹਾ ਹੈ, ਬਾਹਰ ਕੱਢਿਆ ਜਾ ਰਿਹਾ।
ਕਿੰਨੇ ਕੁ ਲੋਕ ਫਸੇ ਸਰ?
ਤੇ ਇਸ ਵੇਲੇ ਜਿਹੜੇ ਆ ਧੁੱਸੀ ਦੇ ਅੰਦਰ ਕੋਈ ਨਹੀਂ ਫਸਿਆ ਹੋਇਆ। ਜਿਹੜੇ ਬਾਰਾਂ ਬੰਦੇ ਫਸੇ ਸੀ ਉਹਨਾਂ ਨੂੰ ਕੱਢ ਲਿਆ ਗਿਆ। ਧੁੱਸੀ ਦੇ ਬਾਹਰ ਜਿਹੜੇ ਆ ਉਹਨਾਂ ਨੂੰ ਅਸੀਂ ਹੁਣ ਕਹਿ ਰਹੇ ਹਾਂ ਵੀ ਤੁਸੀਂ ਵੀ ਜਿਹੜੇ ਨੀਵੇਂ ਇਲਾਕੇ ਆ, ਜਿਹੜੇ ਨਾ ਘਰ ਨੀਵੇਂ ਆ, ਖੇਤਾਂ 'ਚ ਬਣਾਏ ਹੋਏ ਨੇ, ਉਹਨਾਂ ਨੂੰ ਜਿਹੜਾ ਹੈ ਵੀ ਤੁਸੀਂ ਜਿਹੜਾ ਹੈ ਸੁਰੱਖਿਅਤ ਥਾਵਾਂ ਤੇ ਚਲੇ ਜਾਓ।
ਸਰ, ਪਾਣੀ ਹੋਰ ਵੀ ਆ ਸਕਦਾ ਜਿਹਨਾਂ ਮਤਲਬ ਪਿੰਡਾਂ 'ਚ ਵਸ ਸਕਦਾ ਪਾਣੀ?
ਅਜੇ ਦਸ ਹਜ਼ਾਰ ਕਿਊਸੈਕ ਪਾਣੀ ਜਿਹੜਾ ਹੈ ਹੋਰ ਰਿਲੀਜ਼ ਹੋਣ ਦੀ ਸੰਭਾਵਨਾ ਹੈ ਵੀ ਸ਼ਾਇਦ ਦਸ ਹਜ਼ਾਰ ਕਿਊਸੈਕ ਹੋਰ ਪਾਣੀ ਵੱਧ ਜਾਵੇ।
ਇਹਦੇ ਨਾਲ ਕੋਈ ਪਿੰਡਾਂ ਨੂੰ ਨੁਕਸਾਨ ਨਹੀਂ ਹੋ ਸਕਦਾ ਹੋਣਾ?
ਪਿੰਡਾਂ ਦੇ ਜਿਹੜੇ ਹੈਗੇ ਆ ਆਬਾਦੀ ਨੂੰ ਤਾਂ ਨੁਕਸਾਨ ਪਹੁੰਚਾਉਣ ਨੁਕਸਾਨ ਹੋਣ ਦੀ ਚਾਂਸ ਨਹੀਂ ਹੈ, ਕਿਉਂਕਿ ਪਹਿਲਾਂ ਤੋਂ ਜਿਹੜੀ ਆ ਸੁਚੇਤ ਹੈ, ਸਾਰੇ ਪਾਸੇ ਪਤਾ ਹੈ ਵੀ ਪਾਣੀ ਆ ਰਿਹਾ ਹੈ। ਲੇਕਿਨ ਖੇਤੀਬਾੜੀ ਦਾ ਜਿਹੜਾ ਹੈਗਾ ਹੈ ਜ਼ਮੀਨ ਹੈ, ਉਹਦੇ 'ਚ ਪਾਣੀ ਜ਼ਰੂਰ ਆਏਗਾ, ਉਹ ਜ਼ਰੂਰ ਉਹਦੇ 'ਤੇ ਅਸਰ ਕਰੇਗਾ।
ਕਿੰਨੀ ਕੁ ਫਸਲ ਖਰਾਬ ਹੋ ਗਈ ਸਰ ਲਗਭਗ?
ਨਹੀਂ, ਅਜੇ ਪਾਣੀ ਆਇਆ ਹੀ ਆ, ਅਜੇ ਪਾਣੀ ਆਏਗਾ, ਉਸ ਤੋਂ ਬਾਅਦ 'ਚ ਕਿੰਨੀ ਦੇਰ ਪਾਣੀ ਰਹਿੰਦਾ ਹੈ ਉਹਦੇ ਤੇ ਡਿਪੈਂਡ ਕਰਦਾ। ਜੇ ਪਾਣੀ ਜਿਹੜਾ ਹੈ ਉਹ ਅੜਤਾਲੀ ਘੰਟੇ ਜਾਂ ਬਹੱਤਰ ਘੰਟੇ ਵਿੱਚ ਪਾਣੀ ਨਿਕਲ ਜਾਵੇ ਤੇ ਫਸਲ ਨੂੰ ਕੋਈ ਨੁਕਸਾਨ ਨਹੀਂ ਕਰਦਾ। ਜੇ ਜ਼ਿਆਦਾਤਰ ਪਾਣੀ ਰਹੇਗਾ ਫਿਰ ਪਾਣੀ ਜਿਹੜਾ ਫਸਲ ਨੂੰ ਨੁਕਸਾਨ ਕਰੇਗਾ।
ਤੁਹਾਡੀ ਵੀ ਗੱਡੀ ਪਤਾ ਲੱਗਾ ਫਸ ਗਈ ਸਰ ਕੱਢਣ ਗਿਆ।
ਉਹ ਚਲੋ ਉਹ ਤਾਂ ਕੰਮ ਕਰਦੇ ਹੋਏ ਹੋਈ ਜਾਂਦੀ। ਡੀ ਸਾਹਿਬ ਦੀ ਗੱਡੀ, ਉਹ ਸਾਡੀ ਗੱਡੀ ਸੀ, ਉਹ ਅੱਗੇ ਤੋਂ ਸੀਟ ਟੁੱਟ ਗਈ ਤੇ ਇਸ ਕਰਕੇ ਸਾਡੀਆਂ ਗੱਡੀਆਂ ਉੱਥੇ ਫਸ ਗਈਆਂ।
ਅੱਗੇ ਮਿੱਟੀ ਪਾ ਕੇ ਕੁਛ ਨਹੀਂ ਕਰ ਰਿਹਾ ਪ੍ਰਸ਼ਾਸਨ। ਹਾਂਜੀ ਭਾਜੀ, ਕੀ ਦਿੱਕਤ ਆਈ ਹੈ?
ਭਾਜੀ ਆ ਇੱਥੇ ਕੋਈ
ਬਿਲਕੁਲ ਜੀ, ਸਾਰੇ ਹੀ ਆਪਣੇ ਲੈਵਲ ਤੇ ਕੋਸ਼ਿਸ਼ ਕਰ ਰਹੇ ਹਾਂ ਔਰ ਰਸਤੇ ਵਿੱਚੋਂ ਵੀ ਕੋਈ ਅ, ਸਰਕਾਰੀ ਅ, ਸਾਨੂੰ ਫੈਸਿਲਿਟੀ ਨਹੀਂ ਮਿਲੀ, ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਸਪੋਰਟ ਨਹੀਂ ਮਿਲੀ।
ਕੋਈ ਸਰਕਾਰੀ ਬੰਦਾ ਨਹੀਂ।
ਆਪਣੇ ਵੱਲੋਂ ਤੇਲ ਪਾ ਕੇ, ਟਰਾਲੀਆਂ ਲਗਾ ਕੇ, ਮਿੱਟੀ ਲਿਆ ਕੇ ਔਰ ਰਸਤੇ ਵਿੱਚੋਂ ਕਿਸੇ ਬੰਦੇ ਨੂੰ ਰਿਕੁਐਸਟ ਕਰਕੇ ਇੱਕ ਬਜਰੀ ਦਾ ਟਰ- ਟਰੱਕ ਲਵਾ ਕੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਇਸ ਨੂੰ ਬੰਨਣ ਦੀ। ਅਗਰ ਸਵੇਰ ਦੀ ਗੱਲ ਕਰੀਏ ਤਾਂ ਸਵੇਰ ਤੋਂ ਸਾਡੇ ਕੋਲ ਬਹੁਤ ਜ਼ਿਆਦਾ ਮੌਕਾ ਸੀਗਾ ਇਸ ਬੰਨ ਨੂੰ ਬੰਨਣ ਵਾਸਤੇ। ਅਗਰ ਪ੍ਰਸ਼ਾਸਨ ਸਰਕਾਰ ਸਾਨੂੰ ਸਪੋਰਟ ਕਰਦੀ ਤੇ ਅੱਜ ਇਹ ਜਿਹੜੇ ਹਜ਼ਾਰਾਂ ਪਿੰਡ ਜਿਹੜੇ ਨੇ ਪਾਣੀ ਦੀ ਚਪੇਟ ਚ ਆਉਣ ਵਾਲੇ ਸੀ, ਇਹ ਬਚ ਸਕਦਾ ਸੀ, ਇਲਾਕਾ ਬਚ ਸਕਦਾ ਸੀ, ਲੋਕਾਂ ਦਾ ਨੁਕਸਾਨ ਹੋ ਸਕਦਾ।
ਹੁਣ ਕਿੰਨਾ ਕੁ ਨੁਕਸਾਨ ਪਾਣੀ ਧੁੱਸੀ ਦੇ ਤੱਕ ਉੱਪਰ ਤੱਕ ਲੰਘ ਰਿਹਾ?
ਬਿਲਕੁਲ ਜੀ, ਇਸ ਟਾਈਮ ਤੇ ਅ, ਤੁਸੀਂ ਅ, ਕੈਮਰਾਮੈਨ ਨੂੰ ਮੈਂ ਇੱਕ ਵਾਰੀ ਬੇਨਤੀ ਕਰਾਂਗਾ ਦਿਖਾ ਸਕਦੇ ਹੋ ਕਿ ਇਸ ਟਾਈਮ ਤੇ ਧੁੱਸੀ ਦੇ ਉੱਤੋਂ ਦੀ ਪਾਣੀ ਜਿਹੜਾ ਵੀ ਉਹ ਨਿਕਲ ਰਿਹਾ ਔਰ ਚੰਦ ਮਿੰਟਾਂ ਤੱਕ ਹੋ ਸਕਦਾ ਵੀ ਧੁੱਸੀ ਨੂੰ ਕਿੰਨਾ ਕੁ ਕੰਟਰੋਲ ਟੁੱਟ ਸਕਦੀ ਹੈ।
ਤੁਸੀਂ ਟੁੱਟ ਜਾਏ,
ਔਰ ਜਦੋਂ ਵੀ ਟੁੱਟਦੀ ਹੈ, ਹਜ਼ਾਰਾਂ ਪਿੰਡ ਹੀ ਜਿਹੜੇ ਨੇ ਅੱਗੇ ਪਾਣੀ ਦੀ ਚਪੇਟ ਚ ਆਉਂਦੇ ਨੇ ਔਰ ਲੱਖਾਂ ਕਰੋੜਾਂ ਰੁਪਈਆਂ ਦਾ ਲੋਕਾਂ ਦਾ ਨੁਕਸਾਨ ਵੀ ਹੁੰਦਾ। ਅਗਰ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਪ੍ਰਸ਼ਾਸਨ ਹੋਏਗਾ, ਇਹ ਸਰਕਾਰ ਹੋਏਗੀ।
ਕਰ ਯਾਰ,
ਸਾਰੀ ਲੱਗੀ ਆ, ਸਵੇਰ ਦੀ ਸੰਗਤ ਲੱਗੀ ਜਿੰਨਾ ਹੋ ਸਕਦਾ, ਕਿਉਂਕਿ ਅਸੀਂ ਬਾਰਾਂ ਤੇਰਾਂ ਕਿਲੋਮੀਟਰ ਤੋਂ ਆਏ ਵੀ ਚਲੋ ਜੇ ਅੱਗੇ ਭੈਣ ਭਰਾ ਦਾ ਘਰ ਬਚਦਾ ਤੇ ਬਚਾਈਏ। ਅਸੀਂ ਪਹਿਲਾਂ ਸਰਦੂਲਗੜ੍ਹ ਵੀ ਗਏ ਸੀ। ਇਹ ਜਿੰਨਾ ਪਾਣੀ ਦਾ ਵਹਾਅ ਹੋ ਗਿਆ ਨਾ ਭਾਜੀ, ਇਹ ਹੁਣ ਮੰਨ ਲਓ ਵੀ ਇਹ ਸਿਰਫ ਪੋਚਾ ਮਾਰ ਰਹੇ ਆ। ਇਹ ਚਾਹੀਦਾ ਸੀ ਵੀ ਸਵੇਰੇ ਬੰਨ ਕੇ ਬਾਈ ਦਾ ਪ੍ਰਸ਼ਾਸਨ ਨੂੰ ਚਾਹੀਦਾ, ਚਲੋ ਜੋ ਵੀ ਆ। ਹੁਣ ਇਹਦਾ ਕੋਈ ਇਲਾਜ ਨਹੀਂ। ਹੁਣ ਇਲਾਜ ਇੱਕ ਵਾ ਵੀ ਜਿਹੜੇ ਜ਼ਿਮੀਂਦਾਰਾਂ ਦੇ ਡੇਰੇ ਆ ਉਹਨਾਂ ਨੂੰ ਬਚਾਇਆ ਜਾਵੇ, ਉਹਨਾਂ ਦਾ ਰੋਟੀ ਪਾਣੀ ਚੌਲ ਜਿਹੜਾ ਹੈਗਾ ਦੋ ਚਾਰ ਦਿਨ ਦਾ ਰਾਸ਼ਨ ਕੱਢ ਕੇ ਨਿਆਣੇ ਕੱਢੇ ਜਾਣ। ਹੋਰ ਇੱਥੇ ਕੋਈ ਨਹੀਂ
ਕਿੰਨ ਕਿੰਨੇ ਕੁ ਲੋਕ ਫਸੇ ਆ?
ਪ੍ਰਸ਼ਾਸਨ ਗਾੜੀ ਬੇਨਤੀ ਆ ਵੀ ਆਪਣੀ ਹੈਲਪ ਭੇਜੋ ਤੇ ਪਿੰਡ ਬਚਾਓ ਜਿਹੜੇ ਬਚਾਉਣ ਵਾਲੇ ਨੇ।
ਭਾਜੀ, ਇਹ ਪਿੰਡਾਂ ਦੇ ਪਿੰਡ ਡੁੱਬਣੇ ਆ। ਇਹ ਮੰਨ ਲਓ ਇਧਰੋਂ ਭਾਦਨ ਨਸ਼ਾਰੇ ਤੱਕ ਬੀਬੀ ਸੁੰਦਰੀ,
ਕਿੰਨੀ ਜਗ੍ਹਾ ਪਾਣੀ ਤੁਸੀਂ ਕਰਾਸ ਜਾ ਟੁੱਟ ਗਈ ਹੈ?
ਇਹ ਭਾਜੀ ਪੰਜ ਛੇ ਕਿਲੋਮੀਟਰ ਤੋਂ ਪਾਣੀ ਪਾੜ ਪਿਆ ਰਿਹਾ। ਵੇਖੋ, ਖਾਹ ਪਾੜ ਪੈ ਗਿਆ, ਉੱਧਰ ਪੈ ਗਿਆ, ਪਿੱਛੇ ਪੈ ਗਿਆ।
ਇੱਕ ਉਧਰ ਪੈ ਗਿਆ ਪਿੱਛੇ।
ਇਹ ਭਾਜੀ ਇਹ ਜਾਨਮਾ ਜਿੰਨਾ ਸਰਦੂਲਗੜ੍ਹ 'ਚ ਨੁਕਸਾਨ ਹੋਇਆ ਹੈ ਨਾ, ਤਿੰਨ ਗੁਣਾ ਵੱਧ ਕਰੂਗਾ ਇਹ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।